ਜਦੋਂ ਸਾਰਾ ਤੁਸੀਂ 10 ਸਾਲਾਂ ਦਾ ਇੰਟਰੋਸਪੈਕਟ ਕਰਦੇ ਹੋ, ਜਿਹੜਾ ਆਹ ਫਾਲ ਆਊਟ ਹੋਇਆ ਡਿਪਲੋਮੇਸੀ ਦਾ, ਸੋ ਉਹਦੇ ਚੋਂ ਪ੍ਰਧਾਨ ਮੰਤਰੀ ਨੂੰ ਲੱਗ ਸਕਦਾ ਹੈਗਾ ਵੀ ਮੇਰਾ ਵਿਦੇਸ਼ ਮੰਤਰੀ ਆ ਉਹ ਸਮਰੱਥ ਨਹੀਂ ਹੈਗਾ ਕਾਰਜ ਕਰਨ ਦੇ। ਐਸ ਜੈਸ਼ੰਕਰ ਨੂੰ ਬਦਲਿਆ ਜਾ ਰਿਹਾ ਹੈ, ਉਹਦੀ ਜਗ੍ਹਾ ਕਾਂਗਰਸ ਚੋਂ ਸ਼ਸ਼ੀ ਥਰੂਰ ਨੂੰ ਲੈ ਕੇ ਜਾ ਰਿਹਾ, ਉਹਨਾਂ ਨੂੰ ਕਿਸੇ ਤਰ੍ਹਾਂ ਭਾਜਪਾ 'ਚ ਸ਼ਾਮਲ ਕਰਕੇ। ਸੋ ਸ਼ਸ਼ੀ ਥਰੂਰ ਆ UNO ਵਿੱਚ ਡਿਪਟੀ ਜਿਹੜੇ ਹੈਗੇ ਆ UN secretary general ਰਹੇ ਹੈਗੇ ਆ, ਅੱਛੇ ਡਿਪਲੋਮੈਟ ਮੰਨੇ ਜਾਂਦੇ ਆ, ਸੋ ਉਹਨਾਂ ਤੇ ਤਜਰਬਾ ਕੀਤਾ ਜਾ ਰਿਹਾ ਹੈ। ਪਰ ਸਾਨੂੰ ਲੱਗਦਾ ਵੀ ਜਿੰਨਾ ਕੁ ਸਮਰੱਥ ਐਸ ਜੈਸ਼ੰਕਰ ਸੀਗੇ, ਇਹ ਤੋਂ ਵੱਧ ਸਮਰੱਥਾ ਨਾਲ ਕੋਈ ਕਾਰਜ ਆ ਜਿਹੜਾ ਨਹੀਂ ਕਰ ਸਕਦਾ। ਐਸ ਜੈਸ਼ੰਕਰ ਨੇ ਪੂਰੀ ਪੂਰੀ ਪ੍ਰਤੀਬੱਧਤਾ ਨਾਲ ਸਾਰੀਆਂ ਜਿਹੜੀਆਂ
ਬਿਲਕੁਲ ਉਹਨਾਂ ਦੀ ਆਪਾਂ ਦੇਖੀਏ ਕਿ ਜਦੋਂ ਬੋਲਦੇ ਸੀਗੇ ਜਾਂ ਜਦੋਂ ਰਸ਼ੀਆ ਵਾਲਾ ਮਸਲਾ ਹੋਇਆ ਕਿ ਤੁਸੀਂ ਉੱਥੋਂ ਤੇਲ ਕਿਉਂ ਲੈ ਰਹੇ ਹੋ, ਉਸ ਨੂੰ ਲੈ ਕੇ ਵੀ ਉਹਨਾਂ ਨੇ ਠੋਕ ਕੇ ਕਿਹਾ ਕਿ ਸਾਡੀ ਕੰਟਰੀ ਹੈ, ਸਾਡੇ ਆਪਣੇ ਹਿੱਤ ਹੈਗੇ ਨੇ।
ਪਰ ਇਹੀ ਹੀ ਉਹਨਾਂ ਲਈ ਗਲਤ ਸਾਬਤ ਹੋਇਆ।
ਹੂੰ ਹੂੰ ਹੂੰ
ਸਾਡੇ ਕੋਲ ਜਿਹੜੀਆਂ ਕੁਝ ਇੰਟਰਨਲ ਖਬਰਾਂ ਨੇ, ਹਲੇ ਬਹੁਤ ਵੱਡੇ ਮੀਡੀਆ ਵਿੱਚ ਨਹੀਂ ਆਈਆਂ, ਉਹ ਇਹ ਆ ਰਿਹਾ ਵੀ ਰੂਸ ਦੇ ਜਿਹੜੇ ਵਿਦੇਸ਼ ਮੰਤਰੀ ਆ ਮਿਸਟਰ ਲੈਵਰੋਵ, ਉਹਨਾਂ ਦੀਆਂ ਕੁਝ ਟਿੱਪਣੀਆਂ ਆਈਆਂ ਨੇ। ਉਹ ਕਹਿ ਰਹੇ ਹੈਗੇ ਆ ਵੀ ਭਾਰਤ ਇਸ ਫਾਲ ਆਊਟ ਤੋਂ ਬਾਅਦ ਨੈਟੋ ਦੇ ਨੇੜੇ ਹੋ ਰਿਹਾ, ਉਹ ਨੈਟੋ ਦਾ ਇੱਕ ਨੇੜਲਾ ਅਲਾਈ ਬਣਨ ਵੱਲ ਵਧ ਰਿਹਾ ਤਾਂ ਕਿ ਅਫਗਾਨਿਸਤਾਨ ਤੇ ਕਬਜ਼ਾ ਜਮਾਇਆ ਰੱਖਿਆ ਜਾਵੇ। ਆ ਅਫਗਾਨਿਸਤਾਨ ਵਾਲੇ ਵੀ ਕਬਜ਼ਾ ਛੁੱਟਦਾ ਹੈਗਾ, ਉਹਦੇ ਲਈ ਥ੍ਰੈਟ ਪਰਸੈਪਸ਼ਨ ਵਧਣਾ ਤੇ ਉਹਦਾ ਨੈਟੋ ਵੱਲ ਜਾਣਾ ਜਿਹੜਾ ਹੈਗਾ ਉਹ ਨੈਚੁਰਲ ਲੱਗਦਾ। ਸੋ ਜੇ ਨੈਟੋ ਵੱਲ ਭਾਰਤ ਜਾਂਦਾ ਤਾਂ ਰਸ਼ੀਆ ਪੈਰ ਆਪਣੇ ਖਿੱਚ ਲਏਗਾ। ਸੋ ਰਸ਼ੀਆ, ਚਾਈਨਾ, ਪਾਕਿਸਤਾਨ ਤੇ ਅਫਗਾਨਿਸਤਾਨ ਇਹ ਇੱਕ ਪਾਸੇ ਜਿਹੜੇ ਆ ਸਕਦੇ ਆ। ਸੋ ਡਿਪਲੋਮੈਟਿਕਲੀ ਹੁਣ ਇਹ ਬੜਾ ਵੱਡਾ ਚੈਲੰਜ ਆ ਜਿਹੜੀ ਭਾਰਤੀ ਡਿਪਲੋਮੈਟਸ।
ਭਾਰਤ ਦੇ ਜਿਹੜੇ ਵਿਦੇਸ਼ ਮੰਤਰੀ ਹੈਗੇ ਨੇ ਐਸ ਜੈਸ਼ੰਕਰ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਪਾਸੇ ਕਰਨ ਦੇ ਜਿਹੜੇ ਚਰਚੇ ਜਿਹੜੇ ਨੇ ਹੋ ਰਹੇ ਨੇ, ਕੀ ਉਸ ਨੂੰ ਵੀ ਆਪਾਂ ਇਸ ਪੂਰੀ ਕੜੀ ਦੇ ਨਾਲ ਜੋੜ ਕੇ ਦੇਖ ਸਕਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਭਾਰਤ ਦੀ ਡਿਪਲੋਮੇਸੀ ਪਿਛਲੇ ਇਸ ਖਾਸ ਕਰਕੇ ਪਾਕਿਸਤਾਨ ਦੇ ਨਾਲ ਜੰਗ ਵਰਗੇ ਹਾਲਾਤਾਂ ਤੋਂ ਬਾਅਦ ਚੋਂ ਰਹੀ ਹੈਗੀ ਹੈ, ਕਿਵੇਂ ਦੇਖਦੇ ਹੋ?
ਹਾਂ ਜੀ, ਕਿਉਂਕਿ ਉਹ ਤੋਂ ਪਹਿਲਾਂ ਵੀ ਬਿਲਡ ਅਪ ਨਹੀਂ ਹੋ ਸਕਿਆ ਨਾ ਜਿਹੜਾ। ਸੋ ਹੁਣ ਜਦੋਂ ਸਾਰਾ ਤੁਸੀਂ 10 ਸਾਲਾਂ ਦਾ ਇੰਟਰੋਸਪੈਕਟ ਕਰਦੇ ਹੋ, ਜਿਹੜਾ ਆਹ ਫਾਲ ਆਊਟ ਹੋਇਆ ਡਿਪਲੋਮੇਸੀ ਦਾ, ਸੋ ਉਹਦੇ ਚੋਂ ਪ੍ਰਧਾਨ ਮੰਤਰੀ ਨੂੰ ਲੱਗ ਸਕਦਾ ਹੈਗਾ ਵੀ ਮੇਰਾ ਵਿਦੇਸ਼ ਮੰਤਰੀ ਆ ਉਹ ਸਮਰੱਥ ਨਹੀਂ ਹੈਗਾ ਕਾਰਜ ਕਰਨ ਦੇ। ਸੋ ਇਹ ਖਬਰਾਂ ਆ ਰਹੀਆਂ ਨੇ ਵੀ ਐਸ ਜੈਸ਼ੰਕਰ ਨੂੰ ਬਦਲਿਆ ਜਾ ਰਿਹਾ ਹੈ, ਉਹਦੀ ਜਗ੍ਹਾ ਕਾਂਗਰਸ ਚੋਂ ਸ਼ਸ਼ੀ ਥਰੂਰ ਨੂੰ ਲੈ ਕੇ ਜਾ ਰਿਹਾ, ਉਹਨਾਂ ਨੂੰ ਕਿਸੇ ਤਰ੍ਹਾਂ ਭਾਜਪਾ 'ਚ ਸ਼ਾਮਲ ਕਰਕੇ। ਸੋ ਸ਼ਸ਼ੀ ਥਰੂਰ ਆ UNO ਵਿੱਚ ਡਿਪਟੀ ਜਿਹੜੇ ਹੈਗੇ ਆ UN secretary general ਰਹੇ ਹੈਗੇ ਆ, ਅੱਛੇ ਡਿਪਲੋਮੈਟ ਮੰਨੇ ਜਾਂਦੇ ਆ, ਸੋ ਉਹਨਾਂ ਤੇ ਤਜਰਬਾ ਕੀਤਾ ਜਾ ਰਿਹਾ। ਪਰ ਸਾਨੂੰ ਲੱਗਦਾ ਵੀ ਜਿੰਨਾ ਕੁ ਸਮਰੱਥ ਐਸ ਜੈਸ਼ੰਕਰ ਸੀਗੇ, ਇਹ ਤੋਂ ਵੱਧ ਸਮਰੱਥਾ ਨਾਲ ਕੋਈ ਕਾਰਜ ਆ ਜਿਹੜਾ ਨਹੀਂ ਕਰ ਸਕਦਾ। ਐਸ ਜੈਸ਼ੰਕਰ ਨੇ ਪੂਰੀ ਪੂਰੀ ਪ੍ਰਤੀਬੱਧਤਾ ਨਾਲ ਸਾਰੀਆਂ ਜਿਹੜੀਆਂ
ਬਿਲਕੁਲ ਉਹਨਾਂ ਦੀ ਆਪਾਂ ਦੇਖੀਏ ਕਿ ਜਦੋਂ ਬੋਲਦੇ ਸੀਗੇ ਜਾਂ ਜਦੋਂ ਰਸ਼ੀਆ ਵਾਲਾ ਮਸਲਾ ਹੋਇਆ ਕਿ ਤੁਸੀਂ ਉੱਥੋਂ ਤੇਲ ਕਿਉਂ ਲੈ ਰਹੇ ਹੋ, ਉਸ ਨੂੰ ਲੈ ਕੇ ਵੀ ਉਹਨਾਂ ਨੇ ਠੋਕ ਕੇ ਕਿਹਾ ਕਿ ਸਾਡੀ ਕੰਟਰੀ ਹੈ, ਸਾਡੇ ਆਪਣੇ ਹਿੱਤ ਹੈਗੇ ਨੇ।
ਪਰ ਇਹੀ ਹੀ ਉਹਨਾਂ ਲਈ ਗਲਤ ਸਾਬਤ ਹੋਇਆ।
ਹੂੰ ਹੂੰ ਹੂੰ
ਜਦੋਂ ਤੁਸੀਂ ਇੰਟਰਨੈਸ਼ਨਲ ਕਮਿਊਨਿਟੀ ਵਿੱਚ ਰਹਿੰਦੇ ਹੋ, ਤੁਹਾਨੂੰ ਇੰਟਰਨੈਸ਼ਨਲ ਕਮਿਊਨਿਟੀ ਦੇ ਲਾਅ ਮੰਨਣੇ ਪੈਂਦੇ ਹੈਗੇ ਆ।
ਜੀ।
ਤੁਸੀਂ ਕਹੋ ਵੀ ਸਾਡਾ ਸਾਰਾ ਕੁਝ ਆ, ਫਿਰ ਹੁਣ ਕਾਹਤੋਂ 25 ਮੁਲਕਾਂ ਵਿੱਚ ਜਾ ਰਹੇ ਹੋ ਦੱਸਣ ਲਈ?
ਬਾਕੀਆਂ ਦੇ ਕੋਲ ਜਾ ਰਹੇ ਹੋ?
ਜੇ ਸਾਰਾ ਕੁਝ ਤੁਹਾਡਾ, let go ਹੈ ਨਾ।
ਤੁਸੀਂ ਇਕੱਲੇ ਜਾਓ, ਜੰਗ ਲੜੋ।
ਤੁਸੀਂ ਆਪਣੇ ਲੈਵਲ ਤੇ ਜਿਹੜਾ ਹੈ ਰਹੋ।
ਹੁਣ 30 ਮੁਲਕਾਂ ਫੇਰ ਕਹਿੰਦੇ ਸਾਨੂੰ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਤੁਹਾਤੋਂ।
ਹੂੰ ਹੂੰ ਹੂੰ
ਜੈ ਸ਼ੰਕਰ ਦਾ ਸੀਗਾ ਵੀ "We need partners, not preachers."
ਹੂੰ ਹੂੰ
ਹੁਣ ਲੈ ਲਓ ਫਿਰ ਪਾਰਟਨਰਸ ਤੋਂ, ਹਨਾ?
ਹੂੰ ਹੂੰ
ਤੁਸੀਂ ਕਹਿੰਦੇ ਵੀ ਸਾਨੂੰ ਡੈਮੋਕ੍ਰੇਸੀ ਦੇ ਲੈਕਚਰ ਨਾ ਦਿਓ।
ਮਤਲਬ ਜਦੋਂ ਅਸੀਂ ਕਹਿ ਲਈਏ ਕਿ ਜਦੋਂ ਸਾਨੂੰ ਲੋੜ ਹੈਗੀ ਹੈ ਤੇ ਉਦੋਂ ਤੁਸੀਂ ਸਾਡੇ ਕਹਿ ਲਓ ਵੀ ਸਾਨੂੰ ਸਾਰਾ ਕੁਝ ਦਿਓ, ਸਪੋਰਟ ਵੀ ਦਿਓ, ਪਰ ਜੇ ਫੈਸਲਾ ਅਸੀਂ ਕਰੀਏ ਜੀ।
ਵੀ ਸਿਰਫ ਫੈਸਲਾ ਅਸੀਂ ਕਰਾਂਗੇ, ਫੈਸਲਾ ਅਸੀਂ ਕਰਾਂਗੇ, ਤੁਸੀਂ ਸਾਡੀ ਸਪੋਰਟ ਦੇ ਬੈਕ ਤੇ ਆਓ।
ਹੂੰ
ਫੈਸਲੇ ਦਾ ਮੁੱਖ ਇਦਾਂ ਨਹੀਂ ਚੱਲਦਾ।
ਹੂੰ ਹੂੰ
ਇੰਟਰਨੈਸ਼ਨਲ ਕਮਿਊਨਿਟੀ ਵਿੱਚ ਜਿਹੜੇ ਨਾਰਮਸ ਨੇ ਲਿਬਰਲ ਡੈਮੋਕ੍ਰੇਸੀ ਦੇ, ਉਹ ਤੁਹਾਨੂੰ ਫੋਲੋ ਕਰਨੇ ਪੈਣੇ ਆ।
ਜੀ ਜੀ ਹੂੰ
ਭਾਰਤ ਲਿਬਰਲ ਡੈਮੋਕ੍ਰੇਸੀ ਦੇ ਨਾਰਮਸ ਨਹੀਂ ਫੋਲੋ ਕਰ ਰਿਹਾ ਸੀ, ਆਹੀ ਫਾਲ ਆਊਟ ਤਾਂ ਹੋਇਆ।
ਹੂੰ ਹੂੰ ਜੀ।
ਜਿਹੜਾ ਜੈ ਸ਼ੰਕਰ ਇਸ ਤਰ੍ਹਾਂ ਕਹਿ ਰਿਹਾ ਵੀ "We need partners, not preachers," ਜਾਂ ਸਾਨੂੰ ਤੁਹਾਡੇ ਲੈਕਚਰਾਂ ਦੀ ਲੋੜ ਨਹੀਂ।
ਹੂੰ ਹੂੰ ਹੂੰ
ਜਦੋਂ ਆਉਂਦਾ ਨਾ ਵੀ ਭਾਰਤ ਵਿੱਚ ਹਿਊਮਨ ਰਾਈਟਸ ਦੀ ਉਲੰਘਣਾ ਹੋ ਰਹੀ ਹੈ, ਰਿਲੀਜੀਅਸ ਫਰੀਡਮ ਦਾ ਇਹ ਹੋ ਰਿਹਾ, ਉਹ ਕਹਿੰਦੇ ਸਾਨੂੰ ਨਹੀਂ ਤੁਹਾਡੀ ਪਰਵਾਹ, we can go ourself.
ਹੂੰ ਜੀ ਜੀ ਹੂੰ ਹੂੰ ਅਸੀਂ Manipur 'ਚ ਵੀ ਆਹੀ ਕਰਾਂਗੇ। ਜੀ ਜੀ
ਹੁਣ ਜਦੋਂ ਗੋ ਓਵਰ ਸੈਲਫ, ਫਿਰ ਹੁਣ ਐਨੇ ਮੁਲਕਾਂ ਵਿੱਚ ਜਾਣ ਦਾ ਉਹ ਤੁਹਾਡੀ ਸਾਰੀ ਡਿਪਲੋਮੇਸੀ ਅਬਾਊਟ ਟਰਨ ਹੋ ਗਈ ਨਾ।
ਹੂੰ ਤੇ ਦੂਜੇ ਬੰਨੇ ਜਿੱਦਾਂ ਕੁਝ ਆਪਾਂ ਕਹੀਏ ਕਿ ਕੁਝ ਸਾਲ ਪਹਿਲਾਂ ਪ੍ਰੋਗਰਾਮ 'ਚ ਆਪਾਂ ਇਹ ਗੱਲ ਕੀਤੀ ਵੀ ਸੀਗੀ ਕਿ ਭਾਰਤ ਨੂੰ ਇੱਕ ਪਾਸਾ ਕਰਨਾ ਪੈਣਾ, ਜਾਂ ਤਾਂ ਉਹਨਾਂ ਨੂੰ ਪੂਰਾ ਰਸ਼ੀਆ ਦੇ ਵੱਲ ਜਾਣਾ ਪੈਣਾ ਜਾਂ ਪੂਰਾ ਅਮਰੀਕਾ ਦੇ ਵੱਲ ਆਉਣਾ ਪੈਣਾ। ਤੇ ਹੁਣ ਆਪਾਂ ਦੇਖਿਆ ਕਿ ਜੰਗ ਦੇ ਹਾਲਾਤ ਤੇ ਚਾਈਨਾ ਤੇ ਡਟ ਕੇ ਪਾਕਿਸਤਾਨ ਦੀ ਬੈਕ ਤੇ ਖੜ ਗਿਆ, ਜਾਂ ਹੋਰ ਇੱਕ ਦੋ ਭਾਵੇਂ ਛੋਟੇ ਮੁਲਕ ਹੀ ਸੀ ਉਹ ਖੜ ਗਏ, ਪਰ ਭਾਰਤ ਦੇ ਨਾਲ ਕੋਈ ਵੀ ਜਿਹੜਾ ਹੈ ਕੰਟਰੀ ਸਿੱਧੇ ਤੌਰ ਤੇ ਨਹੀਂ ਆਇਆ। ਈਵਨ ਕਿ ਰਸ਼ੀਆ ਨਹੀਂ ਜਿੱਦਾਂ ਸਾਹਮਣੇ ਆਇਆ, ਹੁਣ ਰੂਸ ਦੇ ਵੱਲੋਂ ਵੀ ਜਿਹੜਾ ਹੈ ਖੁੱਲ੍ਹ ਕੇ ਹਮਾਇਤ ਨਹੀਂ ਕੀਤੀ ਗਈ।
ਡਟ ਕੇ ਨਹੀਂ ਖੜਿਆ।
ਕੀ ਚੱਲ ਕੀ ਰਿਹਾ ਹੈਗਾ?
ਸਾਡੇ ਕੋਲ ਜਿਹੜੀਆਂ ਕੁਝ ਇੰਟਰਨਲ ਖਬਰਾਂ ਨੇ, ਹਲੇ ਬਹੁਤ ਵੱਡੇ ਮੀਡੀਆ ਵਿੱਚ ਨਹੀਂ ਆਈਆਂ, ਉਹ ਇਹ ਆ ਰਿਹਾ ਵੀ ਰੂਸ ਦੇ ਜਿਹੜੇ ਵਿਦੇਸ਼ ਮੰਤਰੀ ਆ ਮਿਸਟਰ ਲੈਵਰੋਵ, ਉਹਨਾਂ ਦੀਆਂ ਕੁਝ ਟਿੱਪਣੀਆਂ ਆਈਆਂ ਨੇ।
ਹੂੰ ਹੂੰ ਹੂੰ
ਉਹ ਕਹਿ ਰਹੇ ਹੈਗੇ ਆ ਵੀ ਭਾਰਤ ਇਸ ਫਾਲ ਆਊਟ ਤੋਂ ਬਾਅਦ ਨੈਟੋ ਦੇ ਨੇੜੇ ਹੋ ਰਿਹਾ, ਉਹ ਨੈਟੋ ਦਾ ਇੱਕ ਨੇੜਲਾ ਅਲਾਈ ਬਣਨ ਵੱਲ ਵਧ ਰਿਹਾ ਤਾਂ ਕਿ ਅਫਗਾਨਿਸਤਾਨ ਤੇ ਕਬਜ਼ਾ ਜਮਾਇਆ ਰੱਖਿਆ ਜਾਵੇ।
ਹੂੰ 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 ਜੀ।
ਸੋ ਭਾਰਤ ਦਾ ਅਫਗਾਨਿਸਤਾਨ ਨਾਲ ਤੇ ਤਾਲਿਬਾਨ ਨਾਲ ਬਹੁਤ ਨੇੜਲਾ ਜਿਹੜਾ ਰਿਸ਼ਤਾ ਸੀਗਾ, ਪਰ ਉਹ ਜਿਹੜਾ ਪੁਲਟਦਾ ਜਾ ਰਿਹਾ ਹੈ।
ਹੂੰ
ਤੁਸੀਂ ਦੇਖੋ, ਚਾਈਨਾ ਨੇ ਪਿਛਲੇ ਦਿਨੀ ਅਫਗਾਨਿਸਤਾਨ, ਚਾਈਨਾ ਤੇ ਪਾਕਿਸਤਾਨ ਦੇ ਵਿਦੇਸ਼ ਮੰਤਰੀਆਂ ਦੀ ਬੈਠਕ ਬੁਲਾਈ ਹੈਗੀ ਆ ਔਰ ਤਿੰਨੇ ਉੱਥੇ ਸਹਿਮਤੀ ਹੋਈ ਹੈ।
ਹੂੰ
ਤੁਸੀਂ ਦੇਖੋ, ਤਾਲਿਬਾਨ ਦੇ ਆਉਣ ਤੋਂ ਬਾਅਦ ਪਹਿਲੀ ਵਾਰ ਪਾਕਿਸਤਾਨ ਨੇ ਫੁੱਲ ਫਲੈਜਡ ਐਮਬੈਸਡਰ ਉੱਥੇ ਲਾ ਦਿੱਤਾ ਹੋਇਆ ਹੈ।
ਹੂੰ ਜੀ।
ਪਾਕਿਸਤਾਨ ਦੀ ਐਮਬੈਸੀ ਅਫਗਾਨਿਸਤਾਨ ਵਿੱਚ ਖੁੱਲਣ ਜਾ ਰਹੀ ਹੈ, ਪਹਿਲੀ ਵਾਰ ਫੁੱਲ ਫਲੈਜਡ ਹੋਇਆ।
ਹੂੰ ਹੂੰ ਹੂੰ
ਚਾਈਨਾ ਦਾ ਐਮਬੈਸਡਰ ਪਹਿਲੇ ਦਿਨ ਤੋਂ ਉੱਥੇ ਬੈਠਾ, ਉਹਨਾਂ ਦੀ ਐਮਬੈਸੀ ਲਗਾਤਾਰ ਜਿਹੜੀ ਹੈਗੀ ਆ,
ਹੂੰ ਹੂੰ ਭਾਵੇਂ ਕਿ ਉਹਨਾਂ ਮਾਨਤਾ ਨਹੀਂ ਦਿੱਤੀ, ਪਰ ਲਗਾਤਾਰ ਉੱਥੇ ਬਿਜ਼ਨਸ ਵੀ ਦੇ ਰਹੇ ਨੇ, ਸਾਰਾ ਕੁਝ ਦੇ ਰਹੇ, ਇਨਵੈਸਟਮੈਂਟ ਵੀ ਕਰ ਰਹੇ ਨੇ।
ਲਗਾਤਾਰ ਸਾਰਾ ਕੁਝ ਕਰ ਰਿਹਾ ਹੈਗਾ। ਹੁਣ ਜੇ ਪਾਕਿਸਤਾਨ ਨਾਲ ਉਹਨਾਂ ਦੇ ਰਿਲੇਸ਼ਨ ਸਹੀ ਹੋ ਰਹੇ ਆ ਤਾਲਿਬਾਨ ਦੇ ਵਾਇਆ ਚਾਈਨਾ, It means Bharat, ਕਿਉਂਕਿ ਭਾਰਤ ਉੱਥੇ ਉਹ ਆਪਣਾ ਵੱਡਾ ਅਲਾਈ ਸਮਝਦਾ ਸੀ, ਸੋ ਭਾਰਤ ਦੇ ਡਿਪਲੋਮੈਟਸ ਲਈ ਉੱਥੇ ਕੰਮ ਕਰਨਾ ਹੈਗਾ ਔਖਾ ਜਿਹੜਾ ਹੈਗਾ ਹੋ ਜਾਏਗਾ।
ਹੂੰ ਜੀ। ਹੂੰ ਹੂੰ
ਸੋ ਲੈਵਰੋਵ ਦਾ ਇਹ ਕਹਿਣਾ ਵੀ ਉਹ ਜਿਹੜਾ ਹੈਗਾ ਉਹ ਨੈਟੋ ਨਾਲ, ਕਿਉਂਕਿ ਹੁਣ ਭਾਰਤ ਕੋਲ ਆਪਸ਼ਨਸ ਪਹਿਲਾਂ ਉਹ ਦੋਵਾਂ ਧਿਰਾਂ 'ਚ ਰਿਹਾ ਵੀ ਰਸ਼ੀਆ ਨਾਲ ਵੀ ਇਹਦੇ ਨਾਲ ਵੀ, ਪਰ ਹੁਣ ਜੇ ਆ ਅਫਗਾਨਿਸਤਾਨ ਵਾਲੇ ਵੀ ਕਬਜ਼ਾ ਛੁੱਟਦਾ ਹੈਗਾ, ਉਹਦੇ ਲਈ ਥ੍ਰੈਟ ਪਰਸੈਪਸ਼ਨ ਵਧਣਾ ਤੇ ਉਹਦਾ ਨੈਟੋ ਵੱਲ ਜਾਣਾ ਜਿਹੜਾ ਹੈਗਾ ਉਹ ਨੈਚੁਰਲ ਲੱਗਦਾ।
ਹੂੰ ਕਦੀ ਉਧਰੋਂ ਹਥਿਆਰ ਲੈ ਲਏ, ਕਦੀ ਉਧਰੋਂ ਲੈ ਲਏ। ਜੀ ਜੀ। ਹੂੰ ਜੀ। ਹੂੰ
ਸੋ ਜੇ ਨੈਟੋ ਵੱਲ ਭਾਰਤ ਜਾਂਦਾ ਤਾਂ ਰਸ਼ੀਆ ਪੈਰ ਆਪਣੇ ਖਿੱਚ ਲੇਗਾ। ਸੋ ਰਸ਼ੀਆ, ਚਾਈਨਾ, ਪਾਕਿਸਤਾਨ ਤੇ ਅਫਗਾਨਿਸਤਾਨ ਇਹ ਇੱਕ ਪਾਸੇ ਜਿਹੜੇ ਆ ਸਕਦੇ ਆ। ਸੋ ਡਿਪਲੋਮੈਟਿਕਲੀ ਹੁਣ ਇਹ ਬੜਾ ਵੱਡਾ ਚੈਲੰਜ ਆ ਜਿਹੜੀ ਭਾਰਤੀ ਡਿਪਲੋਮੈਟਸ ਲਈ। ਦੇਖੋ ਇਹਨੂੰ ਕਿਸ ਤਰ੍ਹਾਂ ਕਲੀਅਰ ਕਰਦੇ।
ਜੀ ਬਿਲਕੁਲ ਜੀ, ਦੇਖਦੇ ਹਾਂ ਕਿ ਕਿਵੇਂ ਇਸ ਨੂੰ ਕਲੀਅਰ ਕੀਤਾ ਜਾਂਦਾ ਹੈ।